ਤਾਂ ਗਣਾ ਨਿਪਟ ਗਈ ਸੀ ਅਗਲੀ ਮੀਟਿੰਗ ਜਿਹੜੀ ਸੀ ਉਹ ਸਿਵਰਾਜ ਚੋਹਾਰ ਜੀ ਕਹਿੰਦੇ ਸੀ ਤੁਸੀਂ ਗੱਲਬਾਤ ਜਾਰੀ ਰੱਖਣਾ ਚਾਹੁੰਦੇ 4 ਮਈ ਦੀ ਸੀ ਹੁਣ ਮੇਰੇ ਕੋਲ ਉਹਦੇ ਵਿੱਚ ਕੋਈ ਤਬਦੀਲੀ ਆ ਰਹੀ ਆ ਉਹ ਮਿਲ ਗਈ ਸੀ ਉਪਰੰਤ ਅਸੀਂ ਪੰਜਾਬ ਦੇ ਮੰਤਰੀਆਂ ਨੂੰ ਕਿਹਾ ਵੀ ਸਾਡੇ ਨਾਲ ਵੱਖਰੀ ਗੱਲ ਕਰ ਲਓ ਕਿਉਂਕਿ 18 ਦੀ ਰਾਤ ਨੂੰ ਫੋਰਟਾ ਦੇ ਇਕੱਠੇ ਹੁੰਦੀਆਂ ਖਬਰਾਂ ਸੀਗੀਆਂ ਕਿਉਂ ਇਕੱਠੇ ਹੋ ਰਹੇ ਕੀ ਨੀਏ ਨਹੀਂ ਸੀ ਕੋਈ ਖਬਰ ਹੈਗੀ ਚਲ ਅਸੀਂ ਇੱਥੋਂ ਲਗਭਗ 7 ਵਜੇ ਤੁਰਦੇ ਸੀਗੇ ਉਦੋਂ ਮੋਰਚਾ ਤੇ ਨੇੜੇ ਫੋਰਸ ਨਹੀਂ ਸੀ ਆ ਗਈ। ਸਵੇਰੇ ਜਦੋਂ ਅਸੀਂ ਗਏ ਆ ਲੀਡਰ ਸਾਰੇ। ਤੇ ਲਗਭਗ 8:30 ਵਜੇ ਅਸੀਂ ਉੱਥੇ ਪਹੁੰਚੇ 9 ਵਜੇ ਸਾਡੀ ਮੀਟਿੰਗ ਆ। ਉਦੋਂ ਸਾਨੂੰ ਪਤਾ ਲੱਗ ਰਿਹਾ ਵੀ ਮੋਰਚਾ ਦੇ ਨੇੜੇ ਫੋਰਸ ਕੁਝ ਦਿਖ ਰਹੀ ਆ ਨਜ਼ਰ ਆ ਰਹੀ ਆ। ਅਸੀਂ ਫਿਰ ਆਪਦੇ ਦੂਜੇ ਆਗੂਆਂ ਨੂੰ ਕਿਹਾ ਕਿ ਮੀਟਿੰਗ ਤੋਂ ਬਾਅਦ 10 ਵਜੇ ਟਾਈਮ ਲੱਗਾ ਹੋਊਗਾ ਦੂਰ ਤਰਾ ਡੇਹੋਣਾ ਵੀ ਔਖਾ ਸੀਗਾ ਵੀ ਮੋਰਚੇ ਵਿੱਚ ਜਾਣਾ ਚਾਹੀਦਾ। ਜਿੰਨੇ ਕੁ ਵੀ ਲੀਡਰ ਸੀ ਆ ਸਕਦੇ ਸੀ ਆਏ ਹੈਗੇ ਆ। ਅਰ ਜਦੋਂ ਸ਼ਾਮ ਨੂੰ ਮੀਟਿੰਗ ਹੋਈ ਆ ਉਦੋਂ ਦੋ ਮੰਤਰੀ ਸੀਗੇ ਖੁੱਡੀਆਂ ਸਾਹਿਬ ਤੇ ਲਾਲ ਚੰਦ ਜੀ ਤਾਰੂ ਚੱਕ ਅਸੀਂ ਜਦੋਂ ਕਿਹਾ ਵੀ ਐਡੇ ਵੱਡੇ ਪੱਧਰ ਤੇ ਫੋਰਸ ਕਿਉਂ ਉਥੇ ਲਾਈ ਗਈ ਕੀ ਮੋਰਚਾ ਠਕਾਉਣਾ ਚਾਹੁੰਦੇ ਹੋ ਕੀ ਮਨਸ਼ਾਵਾ ਦੱਸ ਦਿਓ ਕਹਿੰਦਾ ਨਹੀਂ ਜੀ ਜੰਨੇ ਚ ਕੋ ਆਟੇ ਚ ਲੂਣ ਵਾਲੀ ਗੱਲ ਨਹੀਂ ਹੈਗੀ ਕਿ ਮੋਰਚਾ ਚਕਾਉਣ ਦਾ ਕੋਈ ਰਾਜ਼ਾ ਨਹੀਂ ਤੁਹਾਡਾ ਸਾਡੇ ਨਾਲ ਕੋਈ ਰੌਲਾ ਨਹੀਂਗਾ ਅਸੀਂ ਦੋਰੇ ਦੋਰੇ ਤੇਰੇ ਤੇ ਸਵਾ ਏਡੀਜੀਪੀ ਇੰਟੈਲੀਜੈਂਸ ਵੀ ਚਲਾ ਗਿਆ ਠੀਕ ਹੈ ਵੀ ਜੋ ਸਾਨੂੰ ਨਜ਼ਰ ਆ ਰਿਹਾ ਇਹ ਠੀਕ ਨਹੀਂ ਹੈਗਾ। ਤਾਂ ਚਲੋ ਉਦੋਂ ਬਾਅਦ ਜਦੋਂ ਗੱਲਬਾਤ ਅਗਲੀ ਮੀਟਿੰਗ ਮਿਲੀ ਆ ਫੋਰਸਸ ਵੀ ਇਥੋਂ ਪਿੱਛੇ हट ਗਈਆਂ। ਉਹਨੀਆਂ ਪਛਾਣ ਟੀਆ ਕਿਹੜਾ ਕਿਹੜਾ ਸਟੇਟ ਮੁਖੀ ਇੱਥੇ ਜੋ ਖਬਰਾਂ ਮਿਲ ਗਈਆਂ ਫਿਰ ਦੁਬਾਰਾ ਸਟੇਜ ላይ ਬੰਦੇ ਨੇ ਤਾਂ ਫੋਰਟ ਅੱਗੇ ਵਧੀਆ। ਯਾਨੀ ਇਹ ਵੀ ਇੱਕ ਤਰੀਕਾ ਸੀਗਾ ਵੀ ਮੀਟਿੰਗ ਤੋਂ ਬਾਅਦ ਥੋੜਾ ਜਿਹਾ ਰੈਲਾ ਕਰਕੇ ਪਛਾੜ ਜਾਣਾ ਵੀ ਕਿਸਾਨ ਵੈਸਲੇ ਹੋ ਜਾਣ। ਆ ਜਦੋਂ ਕਿਸਾਨਾਂ ਨੂੰ ਲੱਗੇ ਵੀ ਅਗਲੀ ਮੀਟਿੰਗ ਮਿਲ ਗਈ ਆ ਸਰਕਾਰ ਵੀ ਕਹਿੰਦੀ ਵੀ ਤੁਹਾਨੂੰ ਟਕਰਾ ਨਹੀਂ ਔਰ ਉਦੋਂ ਬਾਅਦ ਸੀ ਵੀ ਪਹਿਲੋ ਆਗੂ ਫੜੀਏ ਤਾਂ ਲਗਭਗ ਜਦੋਂ ਇਹ ਖਬਰਾਂ ਚ ਆ ਰਿਹਾ ਵੀ ਪੰਜਾਬ ਦੀ ਤੋਂ ਮੈਨੂੰ ਬਾਕੀ ਲੀਡਰਾਂ ਦਾ ਨਹੀਂ ਪਤਾ ਮੈਨੂੰ ਚੰਡੀਗੜ੍ਹ ਤੋਂ ਹੀ ਗ੍ਰਿਫਤਾਰ ਕੀਤਾ ਗਿਆ ਆਰ ਉੱਥੇ ਚੰਡੀਗੜ੍ਹ ਦੀ ਪੰਜਾਬ ਪੁਲਿਸ ਦੀ ਸਿਕਿਉਰਿਟੀ ਐਸਐਸਪੀ ਪੰਜਾਬ ਪੁਲਿਸ ਦੇ ਅੰਦਰ ਸਿਕਿਉਰਿਟੀ ਰਹੀ ਸੀ ਪੰਜਾਬ ਪੁਲਿਸ ਦੀ ਸਾਰੀ ਅਕਸੈਸ ਆ ਹੀ ਹੁੰਦੀ ਸੀ ਜਿਹੜੇ ਕਹਿੰਦੇ ਨਾ ਵੀ ਚੰਡੀਗੜ੍ਹ ਕੇਂਦਰ ਸ਼ਾਸਤ ਆ ਜਦੋਂ ਰਲ ਕੇ ਗੇਮ ਖੇਡਣੀ ਹੋਵੇ ਕੇਂਦਰ ਸ਼ਾਸਤ ਵੀ ਇਹਨਾਂ ਨਾਲ ਰਲ ਜਾਂਦਾ ਉਹ ਸਾਰੀ ਪੰਜਾਬ ਦੀ ਫੋਰਸ ਸੀਗੀ ਬਾਕੀ ਬਹਾਦਰਗੜ ਕਿਲੇ ਲੈ ਕੇ ਗਏ ਆ ਰਾਤ ਦੇ 12 ਵਜੇ ਸਾਨੂੰ ਜੇਲ੍ਹ ਤੇ ਪਟਿਆਲੇ ਸ਼ਿਫਟ ਕੀਤਾ ਸਾਰੀ ਲੀਡਰਸ਼ਿਪ ਸੀਗੀ ਉਪਰੰਤ ਮੇਰੇ ਖਾਲ 26 ਤਰੀਕ ਨੂੰ ਮੈਨੂੰ ਸੱਦ ਕੇ ਜੇਲ੍ਹ ਨੇ ਦੱਸਿਆ ਹੈਗਾ ਕਿ ਉੱਪਰੋਂ ਹੁਕਮ ਆ ਗਿਆ ਵੀ ਤੁਹਾਨੂੰ ਅਸੀਂ ਸ਼੍ਰੀ ਮੁਖਤਸਰ ਸਾਹਿਬ ਭੇਜਣਾ ਰਾਏ ਸਾਹਿਬ ਨੂੰ ਅਸੀਂ ਜਿਹੜਾ ਵਾ ਫਰੀਦਕੋਟ ਭੇਜ ਰਹੇ ਆ ਔਰ ਬੀਬੀ ਸੁਖਵਿੰਦਰ ਕੌਰ ਨੂੰ ਲੁਧਿਆਣਾ ਉਦੋਂ ਚਾਰ ਤੋਂ ਖਸਾਨ ਰਿਹਾ ਹੋ ਚੁੱਕਾ ਸੀ ਅਸੀਂ ਆ ਕੋਈ ਗੱਲ ਨਹੀਂ ਉਹ ਸਾਨੂੰ ਜਿੱਥੇ ਮਰਜ਼ੀ ਰੱਖ ਲੈਣ ਅਸੀਂ ਜੇਲ੍ਹ ਹੀ ਕੱਟਣੀ ਹੈਗੀ ਆ ਹਰ ਬਾਕੀ ਆਗੂ ਉੱਥੇ ਸੀ ਜੋ ਅਸੀਂ ਪਟਿਆਲਾ ਜੇਲ੍ਹ 'ਚ ਦੇਖਿਆ ਦੇਖੋ ਅੰਦਰ ਪ੍ਰਸ਼ਾਸਨ ਨਾ ਰਲ ਕੇ ਮੋਬਾਈਲ ਚੱਲਦੇ ਆ ਜਿਹੜਾ ਕਹਿੰਦੇ ਨਾ ਜੁੱਧ ਨਸ਼ਿਆਂ ਵਿਰੁੱਧ ਅੰਦਰ ਸਮਾਂ ਖੁੱਲੀ ਜਲਦੀ ਆ ਭਗਵੰਤ ਮਾਨ ਦੀ ਆਉਂ ਤੇ ਦੌਰਾ ਕਰਦੇ ਸਾਡੇ ਨਾਲ ਜੇਲਾਂ ਦਾ ਵਿੱਚ ਠੀਕ ਹੈ ਜੀ ਉਹ ਕਿਹਦੀ ਆ ਔਰ ਜਿਹੜੇ ਫੜੇ ਜਾ ਰਹੇ ਮੁੰਡੇ ਕੋਈ ਵੱਡਾ ਤਸਕਰ ਨਹੀਂ ਹੈਗਾ ਇਹਨੂੰ 5 ਗ੍ਰਾਮ ਵਾਲਾ 3 ਗ੍ਰਾਮ ਵਾਲਾ 10 ਗ੍ਰਾਮ ਵਾਲਾ ਜਿਹੜੇ ਨਸ਼ੇ ਤੋਂ ਪਿੰਡਦੇ ਨੇ ਮੁੰਡੇ ਛੋਟੇ-ਛੋਟੀਆਂ ਉਮਰਾਂ ਦੇ ਉਹਨਾਂ ਵਿੱਚੋਂ ਕੋਈ ਵੀ ਜਾਦਤੋਂ ਤੱਕ ਮੂੰ ਤਸ਼ਕਰਨਾ ਕਰਮੀ ਹੈ ਨੌਜਵਾਨ ਸੀ ਤੋਂ ਜੇ ਕਹਿੰਦੇ ਸੀ ਵੀ ਨਸ਼ਿਆਂ ਦੇ ਸਦਾਗਰ ਫੜਨੇ ਆ ਤਸ਼ਕਰ ਫੜਨੇ ਆ ਨਸ਼ਿਆਂ ਦਾ ਸਦਾਕਰਤਾ ਜਿੱਦਾਂ ਕੋਈ ਨਹੀਂ ਫੜਿਆ ਹੈਗਾ ਤੋਂ ਇਸ ਕਰਕੇ ਨਸ਼ਿਆਂ ਵਿਰੁੱਧ ਜੰਗ ਨਹੀਂ ਸੀ ਉਹ ਕਿਸਾਨਾਂ ਮਜ਼ਦੂਰਾਂ ਦੇ ਲਹਿਰ ਦੇ ਵਿਰੁੱਧ ਵੀ ਇੱਕ ਢਾਂਗੋ ਦਾ ਇਹ ਕਿ ਲੋਕ ਨਸ਼ਿਆਂ ਤੋਂ ਪੀੜਤ ਨੇ ਤੇ ਇਹ ਮਾਹੌਲ ਚਲਾ ਦੇ ਉਹ ਕਿ ਨਸ਼ਿਆਂ ਖਿਲਾਫ ਮਹਿਮੂਦੀ ਆ ਅੰਦਰ ਖਾਤੇ ਅੰਦੋਲਨ ਨੂੰ ਖਤਮ ਕਰਨ ਦੀ ਮਹਿਮੂਦੀ ਸੀ ਪਹਿਲੋ 5 ਤਰੀਕ ਨੂੰ ਚੰਡੀਗੜ੍ਹ ਜਾਣ ਤੋਂ ਕਿਸਾਨਾਂ ਮਜ਼ਦੂਰਾਂ ਨੂੰ ਰੋਕਿਆ ਗਿਆ ਡਬਲਿਊਐਸਸੀ ਕੁੱਟਿਆ ਗਿਆ ਠੀਕ ਹੈ ਬਹੁਤ ਸਾਰੇ ਮਲਾਜ਼ਮ ਕੁੱਟੇ ਗਏ ਔਰ 19 ਨੂੰ ਮੋਰਚੇ ਤੋਂ ਖੇੜੇ ਗਏ ਯਾਰ ਇਹ ਕਹ ਲੋ 1 ਮਹੀਨਾ ਮਾਰਚ ਦਾ ਮਹੀਨਾ ਪੂਰਾ ਭਗਵੰਤ ਮਾਨ ਸਰਕਾਰ ਨੇ ਰਲ ਕੇ ਮੋਦੀ ਤੇ ਅਮਿਤ ਸ਼ਾਹ ਜੀ ਨਾਲ ਜਿਹੜਾ ਵਾ ਉਹ ਇਹ ਪੂਰਾ ਜਿਹੜਾ ਵਾ ਜ਼ਬਰ ਦਾ ਚੱਕਰ ਚਲਾਇਆ ਸੀਗਾ ਔਰ ਸਾਨੂੰ ਜੋ ਲੱਗਦਾ ਵੀ ਇਹ ਕਿਉਂ ਕੀਤਾ ਭਗਵੰਤ ਮਾਨ ਸਰਕਾਰ ਨੇ ਜਿਹੜੇ ਪਹਿਲੋ ਬਿਆਨ ਦਿੰਦੇ ਸੀ ਵੀ ਸਾਡਾ ਕੋਈ ਰੌਲਾ ਨਹੀਂ ਹੈਗਾ ਵੀ ਤੁਹਾਡੇ ਨਾਲ ਇਹ ਛੜਕਾਂ ਇਹ ਭਗਵੰਤ ਮਾਨ ਜੀ ਦਾ ਬਿਆਨ ਹੈ ਤੁਸੀਂ ਸਾਰੀ ਵਿਧਾਨ ਸਭਾ ਦੀ ਕਾਰਵਾਈ ਦੇਖ ਲਓ ਉਹਨਾਂ ਦੀ ਸਾਰੇ ਮੰਤਰੀ ਕਹਿੰਦੇ ਰਹੇ ਕੇਜਰੀਵਾਲ ਕਹਿੰਦਾ ਰਿਹਾ ਕਿ ਕਿਸਾਨਾਂ ਦਾ ਕੋਈ ਕਸੂਰ ਨਹੀਂ ਕਿਸਾਨਾਂ ਨੇ ਕੋਈ ਰਾਹ ਨਹੀਂ ਰੋਕੇ ਹੈਗੇ ਇਹਨਾਂ ਦੇ ਪਹਿਲੇ ਬਿਆਨ ਕੱਢ ਲਓ ਇਹ ਕਹਿੰਦੇ ਕੇਂਦਰ ਨੇ ਕੰਧਾ ਕੱਢ ਕੇ ਰੋਕੇ ਹੈਗੇ ਆ ਤਾਂ ਕੇਂਦਰ ਨਾਲ ਲੜਾਈ ਹੈ ਸਰਕਾਰ ਦੀ ਸਾਡਾ ਕੰਦਾ ਲੈਣਾ ਦੇਣਾ ਨਹੀਂ ਹੁਣ ਉਹੀ ਅ ਅ ਅਰੋੜਾ ਸਾਹਿਬ ਠੀਕ ਹੈ ਅਮਨ ਅਰੋੜਾ ਜੀ ਤੇ ਭਗਵੰਤ ਮਾਨ ਕਹਿੰਦਾ ਨਹੀਂ ਜੀ ਲੋਕ ਰਾਹ ਬੰਦ ਕਰਕੇ ਤੰਗ ਸੀਗੇ ਹਾਂ ਕਿਸਾਨਾਂ ਨੇ ਜੇ ਰਾਹ ਬੰਦ ਕੀਤੇ ਸੀ ਫਿਰ ਸਾਨੂੰ ਠੀਕ ਆ ਸਾਡੇ ਵੱਲੋਂ ਤਾਂ ਸਾਰੇ ਜਾਣਦੇ ਨੇ ਸਾਡੇ ਵੱਲੋਂ ਤਾਂ ਰਾਹ ਬੰਦ ਨਹੀਂ ਸੀ ਅਸੀਂ ਉਦੋਂ ਦੇ ਕਹਿ ਰਹੇ ਸੀ ਵੀ ਰਾਹ ਖੁੱਲਣਾ ਚਾਹੀਦਾ ਆਮ ਲੋਕਾਂ ਨੂੰ ਤਕਲੀਫ ਆਉਂਦੀ ਐ ਚ ਕੋਰੋਂ ਲਈ ਕੋਈ ਰੌਲਾ ਨਹੀਂ ਇਹਦੇ ਚ ਕਹਿ ਲੋ ਵੀ ਜਿਹੜੇ ਟਰਾਂਸਪੋਰਟਰ ਉਹਨਾਂ ਨੂੰ ਸਮੱਸਿਆ ਆਈ ਆ ਉਹਨਾਂ ਨੂੰ ਵਪਾਰੀਆਂ ਨੂੰ ਵੀ ਰਾਹ ਬੰਦ ਹੋ ਉਹਨਾਂ ਨੂੰ ਸਮੱਸਿਆ ਹੀ ਆਉਂਦੀਆਂ ਆਉਂਦੀਆਂ ਇਹਦੇ ਚ ਕੋਈ ਰੌਲਾ ਨਹੀਂ ਪਰ ਰਾਹ ਬੰਦ ਕਿੰਨਾ ਨੇ ਕੀਤੇ ਅੱਜ ਸਾਰੇ ਪ੍ਰੈਸਰ ਨੂੰ ਅਸੀਂ ਦੇਖਿਆ ਬੈਰੀਕੇਡ ਕਿੱਡੇ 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 ਸੀਗੇ ਉਹ ਕਿੱਡੇ ਵੱਡੇ ਕੰਟੇਨਰ ਲਗੇ ਸੀ ਇਹ ਕੰਟੇਨਰ ਤੇ ਬੈਰੀਕੇਡ ਮੋਦੀ ਸਰਕਾਰ ਦੇ ਨਾ ਕਿ ਸਾਡੇ ਸੀਗੇ ਤੋ ਕਹਿ ਲੋ ਵੀ ਆਪਣੀ ਜਿਹੜਾ ਕੇਜਰੀਵਾਲ ਦੀ ਆ ਉਹਦੀ ਬਲੀ ਬਚਾਈ ਆ ਆਪਣੇ ਜਿਹੜੇ ਦਿੱਲੀ ਦੇ ਮੰਤਰੀ ਆਰਪ ਭਗਵੰਤ ਮਾਨ ਨੇ ਆਪ ਦਾ ਕਰਾਪਸ਼ਨ ਲਈ ਈਡੀ ਤੇ ਸੀਬੀਆਈ ਤੋਂ ਬਚਣ ਲਈ ਜਿਹੜੇ ਕਿਸਾਨਾਂ ਦੇ ਅੰਦੋਲਨ ਦੀ ਬਲੀ ਦਿੱਤੀ ਆ ਜੋ ਸਾਡਾ ਮਨਣਾ ਵਾ ਔਰ ਹੁਣ ਸਮਝੋ ਵੀ ਪੰਜਾਬ ਦੇ ਅੰਦਰ ਵੀ ਭਾਜਪਾ ਆਮ ਆਦਮੀ ਪਾਰਟੀ ਗਠਜੋੜ ਚੱਲ ਰਿਹਾ ਹੈ ਬਹੁਣ ਪੰਜਾਬ ਦੀ ਪ੍ਰੈਸ ਹੋਵੇ ਕੋਈ ਹੋਵੇ ਸੀ ਸਾਫ਼ ਕਹਿਣਾ ਚਾਹੁੰਦੇ ਆ ਕਿ ਮਤ ਸੋਚੋ ਕਿ ਪੰਜਾਬ ਦੇ ਅੰਦਰ ਇਹ ਕਿਤੇ ਐਨਡੀਏ ਦਾ ਗਠਜੋੜ ਨਹੀਂ ਮੇਰਾ ਮੇਰਾ ਵਿਅਕਤੀਗਤੀ ਮਤ ਹੈ ਇੱਥੇ ਔਰ ਮੈਂ ਕਹਿੰਦਾ ਇੰਡੀਆ ਨੂੰ ਵੀ ਸੋਚਣਾ ਚਾਹੀਦਾ ਪੁੱਛ ਲੈਣ ਕੇਜਰੀਵਾਲ ਨੂੰ ਵੀ ਸੌਰੀ ਇੰਡੀਆ ਗਠਜੋੜ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਪੁੱਛ ਲੈਣ ਭਗਵੰਤ ਮਾਨ ਨੂੰ ਜਾਂ ਕੇਜਰੀਵਾਲ ਨੂੰ ਉਹ ਮੋਦੀ ਦੇ ਖੜਚੋਟ ਦੇ ਵਿੱਚ ਹੈ ਗਿਆ ਪੇ ਇੰਡੀਆ ਖੜਚੋਟ ਦੇ ਵਿੱਚ ਹੈ ਗਿਆ ਸਾਨੂੰ ਨਹੀਂ ਲੱਗਦਾ ਸਾਨੂੰ ਲੱਗਦਾ ਵੀ ਇਹ 2027 ਦੇ ਵਿੱਚ ਆਪਣਾ ਭਾਜਪਾ ਨਾ ਰਲ ਕੇ ਇਲਕਤ ਲੜਨਗੇ ਤੇ ਕੋਈ ਦੂਰ ਨਹੀਂ ਹੈ ਤਾਂ ਹੀ ਐਡਾ ਵੱਡਾ ਪ੍ਰਹਾਰ ਕੀਤਾ ਗਿਆ ਅੰਦੋਲਨ ਕੱਲ ਵੀ ਚੱਲਦਾ ਸੀ ਅੰਦੋਲਨ ਦਾ ਕਰੂਪ ਸੀਗਾ ਨਾ ਅਸੀਂ ਸ਼ੰਭੂ ਤੇ ਖਨੌਰੀ ਬੈਠਣ ਲਈ ਆਏ ਸੀਗੇ ਅਸੀਂ ਦਿੱਲੀ ਜਾਣ ਵਾਸਤੇ ਆਏ ਸੀਗੇ ਰਸਤੇ ਰੋਕ ਕੇ ਮਜਬੂਰਨ ਸਾਨੂੰ ਇੱਥੇ ਬਾਲ ਲਿਆ ਗਿਆ ਅਸੀਂ ਬੈਠੇ ਆਂ ਉਹਨੂੰ ਕੋ ਖਤਮ ਕਰ ਦਿੱਤਾ ਗਿਆ ਜਿਹੜਾ ਕਰਨਾ ਇੱਥੇ ਇਕੱਠ ਕਰ ਲਈ ਪਵਾਦੇ ਲੋਕਾਂ ਨੇ ਵੀ ਅਸੀਂ ਕਿਸਾਨਾਂ ਦੇ ਨਾਲ ਆ ਉਹਨੂੰ ਇਕੱਠੇ ਨਹੀਂ ਹੋਣ ਦਿੱਤਾ ਗਿਆ ਤਾਂ ਇਹ ਸਰਕਾਰ ਦੀ ਨੀਅਤ ਤੇ ਨੀਤੀ ਆ ਪਰ ਅਸੀਂ ਕਹਿੰਦੇ ਕਦੇ ਵੀ ਸਰਕਾਰ ਰੋਕ ਨਹੀਂ ਪਾਊਗੀ ਅੱਜ ਵੀ ਕਿਸਾਨ ਪੂਰੇ ਪੰਜਾਬ ਦੇ ਅੰਦਰ ਜਿਹੜਾ ਡੀਸੀ ਦਫਤਰਾਂ 'ਚ ਮੰਗ ਪੱਤਰ ਦੇਣ ਆਏ ਆ ਦੇ ਅੱਜ ਨਹੀਂ ਰੁਕੇ ਹੋਏ ਤਾਂ ਅਗਲੇ ਲਾਂਨਾਂ 'ਚ ਵੀ ਕਿਸਾਨ ਰੁਕਣ ਵਾਲੇ ਨਹੀਂ ਹੈਗੇ ਜਿਹੜੇ 24 ਦੀ ਪੀਸੀ ਵਿੱਚ ਐਲਾਨ ਕੀਤੇ ਸੀਗੇ ਉਹ ਐਲਾਨ ਜਿਉਂਦੇ ਜੋ ਰਹਿਣਗੇ ਉਹਨਾਂ ਵਿੱਚ ਕੋਈ ਵੀ ਬਦਲਾ ਨਹੀਂ ਲਿਆਂਦਾ ਜਾਊਗਾ ਮਨਦੀਪ ਸਿੰਘ ਜੀ ਸਿੱਧੂ ਪ੍ਰੈਸ ਨੂੰ ਇਹ ਗੱਲ ਕਹਿੰਦਾ ਮਿੱਤਰਿਆ ਸਾਡਾ ਮਨਦੀਪ ਸਿੰਘ ਐਥੋਡਾ ਡੀਐਚ ਜੀ ਰਹਿੰਦਾ ਵੀ ਮੈਂ ਕਿਹੜਾ ਰਿਟਾਇਰ ਹੋ ਚਲੇ ਆ ਤੇ ਹੀ ਅਸੀਂ ਸਿੱਧੂ ਸਾਹਿਬ ਨੂੰ ਕਹਿੰਦੇ ਅਸੀਂ ਕਿਹੜਾ ਜਥੇਬੰਦੀਆਂ ਛੱਡ ਚਲੇ ਅਸੀਂ ਵੀ ਜੀਂਦੇ ਜਾਗਦੇ ਹਾਂ ਹਾਂ ਕਿਤੇ ਤੁਹਾਡੇ ਨਾਲ ਕੋਈ ਵਿਅਕਤੀਗਤੀ ਸਾਡਾ ਰੋਲ ਨਹੀਂ ਜੇ ਰਿਟਾਇਰ ਹੋ ਵੀ ਜਾਓਗੇ ਜਿਵੇਂ ਦੋ ਕੀ ਕਹਿੰਦੇ ਉਹਨੂੰ ਦੋ ਜਸਕਰਨ ਸਿੰਘ ਅਤੇ ਇੱਕ ਭਾਰਗਵ ਉਹਨਾਂ ਠੇਕੇ ਤੇ ਰੱਖੇ ਹੀ ਹੋਏ ਨੇ ਨਾ ਪੰਜਾਬ ਸਰਕਾਰ ਨੇ ਤੁਸੀਂ ਵੀ ਠੇਕੇ ਤੇ ਭਰਤੀ ਹੋ ਕੇ ਆ ਜਿਓ ਕੋਈ ਰੌਲਾ ਨਹੀਂ ਹੈਗਾ ਅਸੀਂ ਰਹਿਣਾ ਮੋਰਚੇ ਵੀ ਲੱਗਦੇ ਰਹਿਣੇ ਅੰਦੋਲਨ ਵੀ ਚੱਲਦੇ ਰਹਿਣੇ ਆ ਹੋ ਸਕਦਾ ਕੱਲ ਨੂੰ ਇਹ ਲੋਕਾਂ ਨੇ ਮਰਜ਼ੀ ਆਪ ਦੀ ਲੋਕ ਕਿੰਨੂੰ ਜਿਤਾਉਣਾ ਕਿੰਨੂੰ ਹਰਾਉਣਾ ਚਾਹਦੇ ਭਗਵੰਤ ਮਾਨ ਸਰਕਾਰ ਰਵੇ ਕਿ ਨਾ ਰਵੇ